ਫਿਲਮ ਮਸਤਾਨੇ ਤੋਂ ਬਾਅਦ ਬਾਈ tarsem jassar ਦੀ ਇੱਕ ਨਵੀਂ ਫਿਲਮ ਨਾਨਕ ਦਾ ਜਹਾਜ਼ ਬਹੁਤ ਹੀ ਜਲਦੀ ਸਿਨੇਮੇ ਘਰਾਂ ਵਿੱਚ ਲੱਗਣ ਜਾ ਰਹੀ ਹੈ। ਸੋ ਸਾਰੇ ਪੰਜਾਬੀ ਇਸ ਫਿਲਮ ਨੂੰ ਜ਼ਰੂਰ ਦੇਖਿਓ, ਕਿਉਂਕਿ ਸਾਡਾ ਜੋ ਸੌ ਸਾਲ ਪਹਿਲਾਂ ਦਾ ਜੋ ਇਤਿਹਾਸ ਹੈ, ਉਹ ਸਾਰਾ ਇਸ ਫਿਲਮ ਦੇ ਵਿੱਚ ਦਰਸਾਇਆ ਗਿਆ ਹੈ। ਬਹੁਤ ਹੀ ਵਧੀਆ ਤਰੀਕੇ ਨਾਲ ਅਤੇ ਬਹੁਤ ਹੀ ਵੱਡਾ ਪ੍ਰੋਜੈਕਟ ਬਾਈ tarsem jassar ਜੋ ਲੈ ਕੇ ਆਏ ਨੇ। ਜੋ ਅੰਗਰੇਜ਼ ਹਕੂਮਤਾਂ ਜੋ ਉਸ ਟਾਈਮ 'ਤੇ ਸਾਡੇ ਉੱਪਰ, ਪੰਜਾਬੀਆਂ ਦੇ ਉੱਪਰ ਅੱਤਿਆਚਾਰ ਕਰਦੀਆਂ ਰਹੀਆਂ। ਸੋ ਪੰਜਾਬ ਤੋਂ ਜੋ ਸਭ ਤੋਂ ਪਹਿਲਾ ਜਹਾਜ਼ ਕੈਨੇਡਾ ਨੂੰ ਰਵਾਨਾ ਹੋਇਆ ਸੀ, ਉਸ ਬਾਰੇ ਦੱਸਿਆ ਗਿਆ ਹੈ। ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਓ ਦੋਸਤੋ, ਤੁਹਾਨੂੰ ਇਹ ਫਿਲਮ ਕਿੱਦਾਂ ਦੀ ਲੱਗੀ, ਤੇ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ।
ਜੀ ਕਰੂਗਾ ਅਸੀਂ ਉੱਥੇ ਜਾਵਾਂਗੇ, ਤੁਹਾਡੇ ਮੁਤਾਬਕ ਅਸੀਂ ਨਹੀਂ ਜਾਣਾ। ਇਹਨਾਂ ਗੱਲਾਂ ਦੇ ਨਾਲ ਹੀ ਸਿਪਾਹੀਆਂ ਦਾ ਉਹਨਾਂ ਦੇ ਨਾਲ ਬਹਿਸ ਹੋਈ। ਬਹਿਸ ਹੁੰਦੇ ਹੁੰਦੇ ਹੱਥਾਪਾਈ ਹੋਈ। ਹੱਥੋਂ ਪਾਈ ਹੋਣ ਤੋਂ ਬਾਅਦ ਇੱਕ ਗੋਲੀ ਚੱਲੀ ਤੇ ਰਿਕਾਰਡ ਦੇ ਵਿੱਚ ਵੀਹ ਸਿੰਘ ਇੱਥੇ ਸ਼ਹੀਦ ਹੁੰਦੇ ਆ। ਹੁੰਦੇ ਤਾਂ ਸ਼ਹੀਦ ਵੈਸੇ ਜ਼ਿਆਦੇ ਆ, ਪਰ ਰਿਕਾਰਡ ਦੇ ਵਿੱਚ ਵੀਹ ਆ ਤੇ ਬਾਕੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤਾਂ ਬਾਬਾ ਗੁਰਦਿੱਤ ਸਿੰਘ ਕੁਝ ਸਾਥੀਆਂ ਦੇ ਨਾਲ ਇੱਥੋਂ ਨਿਕਲਣ ਦੇ ਵਿੱਚ ਕਾਮਯਾਬ ਹੋ ਜਾਂਦੇ ਨੇ। ਤੇ ਇਸ ਜਗ੍ਹਾ 'ਤੇ ਉਹ ਸ਼ਹੀਦੀ ਸਥਾਨ ਹੈ ਤੇ ਲਾਗੇ ਹੀ ਉਹ ਰੇਲਵੇ ਸਟੇਸ਼ਨ ਹੈ ਜਿੱਥੇ ਇਹਨਾਂ ਨੇ ਸਟੇਸ਼ਨ ਤੇ ਟ੍ਰੇਨ ਖੜ੍ਹੀ ਕੀਤੀ ਸੀ। ਇਸ ਥਾਂ ਤੇ ਉਨੱਤੀ ਸਤੰਬਰ ਜਿੱਥੇ ਇਹ ਸ਼ਹੀਦੀ ਹੋਈ ਸੀ, ਉਨੱਤੀ ਸਤੰਬਰ ਉੱਨੀ ਸੌ ਚੌਦਾਂ ਵਾਲੇ ਦਿਨ।
ਫਤਿਹਗੜ੍ਹ ਸਾਹਿਬ ਦੀ ਇਹ ਵੀਡੀਓ ਦੱਸਦੀ ਹੈ ਕਿ ਜੋ ਕਿ ਫਿਲਮ ਦੀ ਪੂਰੀ ਸਪੋਰਟ ਵਿੱਚ ਨੇ ਤੇ ਫਿਲਮ ਬਹੁਤ ਹੀ ਵਧੀਆ ਸਾਰਿਆਂ ਨੂੰ ਲੱਗ ਰਹੀ ਹੈ। ਲਿਖਦੇ ਨੇ ਕਿ Guru Nanak Jahaz in cinema first May, ਇਤਿਹਾਸ ਨੂੰ ਮਹਿਸੂਸ ਕਰੋ, ਆਓ ਪਰਿਵਾਰ ਨਾਲ ਇਹ ਇੱਕ ਮਿੰਟ ਯਾਤਰਾ ਦੇਖਣ, ਇੱਕ ਕਦਮ ਇਨਸਾਫ ਵੱਲ। ਸੋ ਵੀਰੋ, ਸਾਰੇ ਪਰਿਵਾਰ ਨੂੰ ਲੈ ਕੇ ਸਿਨੇਮਾ ਘਰਾਂ ਦੇ ਵਿੱਚ ਜਾਇਓ, ਜ਼ਰੂਰ ਇਸ ਫਿਲਮ ਨੂੰ ਦੇਖਿਓ ਤੇ ਇਸ ਨੂੰ ਨਾਲ ਦੀ ਨਾਲ ਵੱਧ ਤੋਂ ਵੱਧ ਪ੍ਰਮੋਟ ਵੀ ਕਰਿਓ, ਸ਼ੇਅਰ ਕਰਿਓ ਜੀ।